Jalandhar ਤੋਂ ਇਸ ਵੇਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ। Jalandhar ਦੇ ਵਿੱਚ ਭਿਆਨਕ ਸੜਕੀ ਹਾਦਸਾ ਵਾਪਰ ਗਿਆ। ਤਾਂ PRTC ਦੀ ਬੱਸ ਅਤੇ ਪਿਕਅਪ ਗੱਡੀ ਦੀ ਭਿਆਨਕ ਟੱਕਰ ਹੋਈ ਹੈ। ਤਿੰਨ ਜਣਿਆਂ ਦੀ ਇਸ ਹਾਦਸੇ ਵਿੱਚ ਜਾਨ ਚਲੇ ਗਈ। ਉੱਥੇ ਹੀ ਪਿਕਅਪ ਗੱਡੀ ਦੇ ਤਾਂ ਪਰਖਚੇ ਹੀ ਉੱਡ ਗਏ ਨੇ। ਤਾਂ Jalandhar ਕਪੂਰਥਲਾ ਰਾਸ਼ਟਰੀ ਰਾਜਮਾਰਗ ਉੱਤੇ ਆ ਸਵੇਰ ਸਮੇਂ ਇਹ ਵੱਡਾ ਹਾਦਸਾ ਵਾਪਰਿਆ। ਤਾਂ ਜਿੱਥੇ ਪਿੰਡ ਸੰਗਲ ਸੋਲ ਦੇ ਵਿੱਚ ਇੱਕ PRTC ਬੱਸ ਅਤੇ ਪਿਕਅਪ ਗੱਡੀ ਦੇ ਵਿਚਕਾਰ ਆ ਭਿਆਨਕ ਟੱਕਰ ਹੋ ਗਈ, ਜਿਸ ਤੋਂ ਬਾਅਦ ਬੱਸ ਹੈ ਜਿਹੜੀ ਡਿਵਾਈਡਰ ਟੱਪ ਜਾਂਦੀ ਹੈ। ਤਾਂ ਇਸ ਭਿਆਨਕ ਹਾਦਸੇ ਵਿੱਚ ਤਿੰਨ ਲੋਕਾਂ ਦੀ ਜਾਨ ਚਲੇ ਗਈ, ਉੱਥੇ ਹੀ ਕਈ ਲੋਕ ਜ਼ਖਮੀ ਹੋਏ ਨੇ। ਤਾਂ ਇਸ ਹਾਦਸੇ ਤੋਂ ਬਾਅਦ ਆ ਚੀਕ ਚਿਹਾੜਾ ਜਿਹੜਾ ਮੱਚ ਗਿਆ। ਤਾਂ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਮੌਕੇ ਉੱਤੇ ਪੁਲਿਸ ਪਹੁੰਚੀ ਹੈ। ਤਾਂ ਪੁਲਿਸ ਵੱਲੋਂ ਹੁਣ ਹਾਦਸੇ ਦੇ ਕਾਰਨਾਂ ਦੀ ਜਾਂਚ ਹੈ ਜਿਹੜੀ ਸ਼ੁਰੂ ਕੀਤੀ ਗਈ ਹੈ। ਤਾਂ ਮਿਲੀ ਜਾਣਕਾਰੀ ਦੇ ਅਨੁਸਾਰ ਇਹ ਹਾਦਸਾ ਮਕਸੂਦਾ ਥਾਣੇ ਅਧੀਨ ਆਉਂਦੇ ਮੰਡ ਚੌਂਕੀ ਇਲਾਕੇ ਦੇ ਵਿੱਚ ਵਾਪਰਿਆ, ਜਿਸ ਦੌਰਾਨ ਪਿਕਅਪ ਗੱਡੀ ਦੇ ਤਾਂ ਪਰਖਚੇ ਹੀ ਉੱਡ ਗਏ ਨੇ। ਇਸ ਹਾਦਸੇ ਦੇ ਵਾਪਰ ਜਾਣ ਤੋਂ ਬਾਅਦ ਬੱਸ ਦਾ ਡਰਾਈਵਰ ਵੀ ਮੌਕੇ ਤੋਂ ਫਰਾਰ ਹੋ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਡਰਾਈਵਰ ਨੂੰ ਨੀਂਦ ਆਉਣ ਕਾਰਨ ਇਹ ਘਟਨਾ ਵਾਪਰੀ ਹੈ। ਤਾਂ ਇਸ ਹਾਦਸੇ ਤੋਂ ਬਾਅਦ ਇਕੱਠੇ ਹੋਏ ਲੋਕਾਂ ਨੇ ਹਾਈਵੇ ਜਾਮ ਕਰ ਦਿੱਤਾ ਹੈ, ਜਿਸ ਕਾਰਨ ਵੱਡਾ ਟ੍ਰੈਫਿਕ ਜਾਮ ਵੀ ਲੱਗ ਗਿਆ ਹੈ। ਤਾਂ ਲੰਘਣ ਦੇ ਲਈ ਰਸਤਾ ਨਾ ਮਿਲਣ ਕਰਕੇ ਵਾਹਨਾਂ ਦੀਆਂ ਲੰਬੀਆਂ ਲੰਬੀਆਂ ਕਤਾਰਾਂ ਵੀ ਦੇਖਣ ਨੂੰ ਮਿਲੀਆਂ ਨੇ। ਦੱਸ ਦਈਏ ਕਿ ਘਟਨਾ ਤੋਂ ਬਾਅਦ ਥਾਣਾ ਮਕਸੂਦਾਂ ਦੇ ਐਸਐਚਓ ਬਿਕਰਮ ਸਿੰਘ ਮੰਡ ਅਤੇ ਚੌਂਕੀ ਦੇ ਇੰਚਾਰਜ ਜੰਗ ਬਹਾਦਰ ਆਪਣੀ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚੇ, ਜਿਨ੍ਹਾਂ ਵੱਲੋਂ ਇਸ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਗਈ ਹੈ। ਤਾਂ ਮੌਕੇ ਉੱਤੇ ਮੌਜੂਦ ਲੋਕਾਂ ਦੇ ਅਨੁਸਾਰ ਹਾਦਸੇ ਦੇ ਵਿੱਚ ਮਾਰੇ ਗਏ ਵਿਅਕਤੀ ਨੇ ਜਿਹੜੇ ਵਿਆਹੇ ਹੋਏ ਸਨ, ਉਹਨਾਂ ਦੇ ਬਹੁਤ ਛੋਟੇ-ਛੋਟੇ ਬੱਚੇ ਵੀ ਨੇ। ਤਾਂ ਇਹ ਰੋਜ਼ਾਨਾ ਦੀ ਤਰ੍ਹਾਂ ਅੱਜ ਵੀ ਮੰਡੀ ਤੋਂ ਸਬਜ਼ੀ ਲੈਣ ਜਾ ਰਹੇ ਸਨ, ਪਰ ਰਸਤੇ ਦੇ ਵਿੱਚ ਹੀ ਉਹਨਾਂ ਦੇ ਨਾਲ ਇਹ ਦੁਖਦ ਘਟਨਾ ਵਾਪਰ ਗਈ ਹੈ। ਤਾਂ ਤਿੰਨ ਲੋਕਾਂ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ। ਸਿਰਫ ਡਰਾਈਵਰ ਨੂੰ ਨੀਂਦ ਆਈ ਹੈ ਤੇ ਡਰਾਈਵਰ ਦੀ ਆਈ ਨੀਂਦ ਨੇ ਕਈ ਲੋਕਾਂ ਦੀ ਨੀਂਦ ਜਿੱਥੇ ਉਡਾ ਦਿੱਤੀ ਹੈ, ਉੱਥੇ ਹੀ ਇੱਕ ਘਰ ਦੇ ਵਿੱਚ ਸੱਥਰ ਵਿਛਾ ਦਿੱਤੇ ਨੇ, ਕਿਉਂਕਿ ਤਿੰਨ ਲੋਕਾਂ ਦੀ ਜਾਨ ਚਲੇ ਗਈ ਹੈ। ਤਾਂ ਮੌਕੇ ਤੋਂ ਡਰਾਈਵਰ ਫਰਾਰ ਹੋ ਗਿਆ, ਤਾਂ ਪੁਲਿਸ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸੂਰਜ ਆ ਜੀ, ਜਿਹੜਾ ਡਰਾਈਵਰ ਆ ਉਹਦਾ ਮੈਂ ਦੋਸਤ ਹਾਂ। ਸਵੇਰੇ ਤਕਰੀਬਨ ਤਿੰਨ ਵਜੇ ਦੇ ਲਾਗੇ ਛਾਗੇ ਇਹ ਸ- ਸਬਜ਼ੀ ਨਵੀਂ ਸਬਜ਼ੀ ਮੰਡੀ ਕਪੂਰਥਲਾ ਤੋਂ ਸਬਜ਼ੀ ਲੈਣ ਡੇਲੀ Jalandhar ਜਾਂਦੇ ਆ ਤੇ ਡਰਾਈਵਰ ਸੀਗਾ, ਨਾਲ ਦੋ ਸਬਜ਼ੀ ਵਾਲੇ ਦੁਕਾਨਦਾਰ ਸੀਗੇ ਜੋ ਕਿ ਡੇਲੀ ਜ- Jalandhar ਜਾਂਦੇ ਆ। ਤਕਰੀਬਨ ਤਿੰਨ ਕੁ ਵਜੇ ਦਾ ਇਹ ਮਾਮਲਾ ਸਾਰਾ। PRTC ਬੱਸ ਜਿਹੜਾ ਕਿ ਦਿੱਲੀੋਂ ਆਂਦਾ, ਬੱਸ ਕਹਿੰਦੇ ਬਿਲਕੁਲ ਖਾਲੀ ਸੀਗਾ। ਡਰਾਈਵਰ ਨੂੰ ਕਹਿੰਦੇ ਝੋਂਕ ਲੱਗਾ ਤੂੰ ਡਿਵਾਈਡਰ ਟੱਪ ਕੇ ਰੋਂਗ ਸਾਈਡ ਆ ਗਿਆ ਤੇ ਇਹਦੇ ਵਿੱਚ ਕਾਫੀ ਮਤਲਬ ਤਿੰਨੇ ਬੰਦੇ ਦਾ ਮੌਕੇ ਤੇ ਮੌਤ ਹੋ ਗਿਆ।
ਰੋਡ ਕ੍ਰੋਸ ਕਿੰਨੀ ਕੀਤੀ ਆ ਉਹਨੇ, ਦੂਜੀ ਰੋਡ ਤੇ ਆ ਗਿਆ।
ਇਹਦੇ ਵਿੱਚ ਇੱਕ ਕਹਿੰਦੇ ਬੰਦਾ ਜਿੰਦਾ ਸੀਗਾ ਜੋ ਕਿ ਪੰਜ ਸਾਢੇ ਪੰਜ ਤੜਫਦਾ ਰਿਹਾ। ਨਾ ਮੌਕੇ ਤੇ ਐਂਬੂਲੈਂਸ ਆਇਆ, ਨਾ ਕੋਈ ਪ੍ਰਸ਼ਾਸਨ ਆਇਆ ਤੇ ਨਾ ਹੀ ਕੋਈ ਸੁਣਵਾਈ ਹੋਈ ਉਦੋਂ ਤੱਕ, ਜੋ ਕਿ ਉਹ ਵੀ ਸਾਢੇ ਪੰਜ ਵਜੇ ਕਹਿੰਦੇ ਖਤਮ ਹੋ ਗਿਆ, ਤਿੰਨ ਵਜੇ ਤੋਂ ਲੈ ਕੇ।
ਤੇ ਸਾ- ਮੈਨੂੰ ਮੈਨੂੰ ਛੇ ਵਜੇ ਫੋਨ ਆਇਆ ਕਿ ਇੱਦਾਂ ਦਾ ਗੱਲ ਆ, ਮੈਂ ਵੀ ਆਇਆ ਤੇ ਸਾਰਾ ਮਾਮਲਾ ਦੇਖਿਆ ਇੱਦਾਂ। ਹਜੇ ਤੱਕ ਨਾ ਹੀ ਛੇ ਛੇ ਵਜੇ ਤੱਕ ਜਾ ਕੇ ਪ੍ਰਸ਼ਾਸਨ ਆਏ ਸਾਰੇ ਦੇਖਣ ਨੂੰ ਤੇ ਕੋਈ ਸੁਣਵਾਈ ਨਹੀਂ ਹੋਇਆ, ਨਾ ਕੋਈ ਐਂਬੂਲੈਂਸ, ਨਾ ਕੋਈ ਪ੍ਰੈਸ ਮੀਡੀਆ, ਕੋਈ ਨਹੀਂ ਇੱਥੇ ਪਹੁੰਚਿਆ ਇੱਦਾਂ।
ਤਿੰਨੇ ਬੰਦੇ ਵਿਆਹੇ ਸੀਗੇ?
ਹਾਂਜੀ, ਜਿਹੜਾ ਡਰਾਈਵਰ ਸੀਗਾ ਉਹਦੇ ਨਿੱਕੇ ਛੋਟੇ ਛੋਟੇ ਚਾਰ ਬੱਚੇ ਆ, ਤਕਰੀਬਨ ਉਹਦੀ ਉਮਰ ਅਠਾਈ ਤੋਂ ਸਤਾਈ ਸ- ਉਨੱਤੀ ਸਾਲ ਹੋਣਾ ਆ।
ਤੇ ਬਾਕੀ ਦੋਵਾਂ ਦੀ ਉਮਰ ਕਿੰਨੀ?
ਇੱਕ ਦਾ ਉਮਰ ਤਕਰੀਬਨ ਚਾਲੀ ਪੰਤਾਲੀ ਸਾਲ ਆ ਤੇ ਇੱਕ ਦਾ ਚਾਲੀ ਕੁ ਸਾਲ ਦਾ ਉਮਰ ਲੱਗ।
ਤਿੰਨਾਂ ਦੀ ਡੈਥ ਹੋ ਗਈ ਹੁਣ?
ਤਿੰਨੇ ਡੈਥ ਹੋ ਗਈ ਆ, ਤਿੰਨੇ ਦੇ ਬ- ਬਾਲ ਬੱਚੇ, ਦੋ ਤਿੰਨ ਬਾਲ ਬੱਚੇ ਆ, ਸਾਰੇ ਬੱਚੇ ਛੋਟੇ ਛੋਟੇ ਆ ਤਿੰਨਾਂ ਸਾਰਿਆਂ ਦੇ। ਕੋਈ ਇਹ ਨਹੀਂ ਹੈਗਾ ਕੋਈ ਕਾਰਵਾਈ ਕਰ ਕੰਮ ਕਰਦਾ ਨਹੀਂ, ਸਾਰੇ ਬੱਚੇ ਛੋਟੇ ਆ, ਪੜ੍ਹਦੇ ਸੀਗੇ ਇੱਥੇ, ਕੰਮ ਕਰਦੇ ਸੀਗੇ।